ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਆ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਅੱਜ ਅਸੀਂ ਰਿਪੀਟਰ ਗਾਵਾਂ ਦੀ ਦੇਸੀ ਨੁਸਖਿਆਂ ਨਾਲ ਇਲਾਜ ਜਾਂ ਮੈਡੀਕਲ ਜੋ ਵੀ ਵਰਤਣਾ, ਉਹ ਦੱਸਦੇ ਹਾਂ। ਇਹ ਗਾਂ ਜਿਹੜੀ, ਇਹ ਰਿਪੀਟਰ ਗਾਂ ਸੀਗੀ। ਪਹਿਲਾਂ ਇਹ ਕਿਸੇ ਫਾਰਮ ਤੋਂ ਰਿਪੀਟ ਹੋਈ ਆ, ਉਸ ਤੋਂ ਬਾਅਦ ਅੱਗੇ ਗਈ, ਉੱਥੇ ਵੀ ਇਹ ਰਿਪੀਟ ਰਹੀ ਆ। ਉਸ ਤੋਂ ਬਾਅਦ ਫਿਰ ਇਹ ਆਪਾਂ ਨੇ ਖਰੀਦੀ ਆ, ਰਿਪੀਟਰ ਹੀ ਲਿੱਤੀ ਸੀ ਆਪਾਂ ਨੇ। 10 ਕਿਲੋ ਦੁੱਧ ਸੀ ਉਸ ਸਮੇਂ ਇਹਦੇ ਥੱਲੇ ਸਿਰਫ। ਇਹਦਾ ਆਪਾਂ ਨੇ ਕੀ ਇਲਾਜ ਕੀਤਾ, ਕਿਵੇਂ ਇਹ ਆਪਣੇ ਕੋਲ ਗੱਭਣ ਰਹੀ ਹੈ। ਹੁਣ ਇਸ ਸਮੇਂ 7 ਮਹੀਨੇ ਦੀ ਗੱਭਣ ਆ, ਆਪਾਂ ਨੇ ਡਰਾਈ ਕਰਤੀ। ਤੁਸੀਂ ਕੀ ਕਰਨਾ, ਜਿਹੜਾ ਡੰਗਰ ਤੁਹਾਡਾ ਰਿਪੀਟ ਕਰਦਾ, ਤੁਸੀਂ ਉਹਦੀਆਂ ਪਹਿਲਾਂ ਤਾਰਾਂ ਦੇਖਣੀਆਂ ਨੇ ਵੀ ਗੰਦੀਆਂ ਤਾਂ ਨਹੀਂ, ਮੋਟੀਆਂ ਨਹੀਂ। ਬਰੀਕ ਤਾਰ ਚਾਹੀਦੀ ਅਤੇ ਸਾਫ਼ ਚਾਹੀਦੀ ਆ, ਪਾਰਦਰਸ਼ੀ। ਪਹਿਲਾਂ ਤਾਂ ਜੇ ਗੰਦੀਆਂ ਤਾਰਾਂ ਨੇ ਤਾਂ ਉਹਦੇ ਦਵਾਈ ਭਰਾਓ 3 ਦਿਨ ਘੱਟੋ ਘੱਟ ਵਧੀਆ ਡਾਕਟਰ ਤੋਂ। ਉਸ ਤੋਂ ਬਾਅਦ ਨਾਲ ਦੀ ਨਾਲ ਇੱਕ ਤੁਸੀਂ ਹਲਵਾ, ਮਤਲਬ ਕਿ ਕੜਾਹ ਕਹਿੰਦੇ ਜਿਹਨੂੰ ਆਪਾਂ ਪੰਜਾਬੀ 'ਚ, ਦੇਸੀ ਘੀ ਲੈਣਾ 100 ਤੋਂ 150 ਗ੍ਰਾਮ। ਜੇ ਘਰ ਦਾ ਦੇਸੀ ਘੀ ਮਿਲ ਜਾਏ ਸਭ ਤੋਂ ਵਧੀਆ। 150 ਗ੍ਰਾਮ ਦੇਸੀ ਘੀ ਲੈ ਕੇ ਕਣਕ ਦੇ ਆਟੇ ਦਾ ਤੁਸੀਂ ਹਲਵਾ ਬਣਾਉਣਾ ਹੈ। ਚੀਨੀ ਨਹੀਂ ਪਾਉਣੀ ਉਹਦੇ ਵਿੱਚ, ਦੇਸੀ ਖੰਡ ਪਾਉਣੀ ਆ। ਜਦੋਂ ਸ਼ਾਮ ਨੂੰ ਬਣਾ ਕੇ ਉਹ ਠੰਡਾ ਹੋ ਗਿਆ, 25 ਤੋਂ 30 ਗ੍ਰਾਮ ਹਲਦੀ ਘਰ ਦੀ ਪਿਓਰ ਠੰਡੇ ਹੋਏ ਹਲਵੇ ਦੇ ਵਿੱਚ ਤੁਸੀਂ ਹੱਥ ਨਾਲ ਇੱਦਾਂ ਹੀ ਮਿਕਸ ਕਰ ਦੇਣੀ। ਜਦੋਂ ਪਾਣੀ ਪਿਆ ਤਾ ਸ਼ਾਮ ਨੂੰ ਪਸ਼ੂ ਨੂੰ, ਉਹ ਤੋਂ ਬਾਅਦ ਤੁਸੀਂ ਉਹਨੂੰ ਖਿਲਾਉਣੀ ਆ। 5 ਤੋਂ 7 ਦਿਨ ਦਾ ਕੋਰਸ ਕਰਨਾ ਹਲਵੇ ਵਾਲਾ। ਉਹਨੇ ਸਾਰੀ ਅੰਦਰ ਦੀ ਇਨਫੈਕਸ਼ਨ, ਜੋ ਵੀ ਅੰਦਰ ਪ੍ਰੋਬਲਮ ਆ ਬੱਚੇਦਾਨੀ, ਸਾਰੀ ਠੀਕ ਕਰ ਦੇਣੀ ਉਹਨੇ। ਉਸ ਤੋਂ ਅਗਲੇ ਵਾਹੀਏ 'ਤੇ ਤੁਸੀਂ ਸਿਰਫ ਉਹਦੀਆਂ ਤਾਰਾਂ ਚੈੱਕ ਕਰਨੀਆਂ ਅਤੇ ਹੀਟ ਚੈੱਕ ਕਰਨੀ ਕਿੰਨੀ ਲੰਬੀ ਆ। ਜੇ ਤਾਰਾਂ ਸਾਫ਼ ਨੇ ਤਾਂ ਉਹਨੂੰ ਕੁਛ ਨਹੀਂ ਕਰਨਾ, ਨਾ AI ਕਰਾਉਣੀ ਆ, ਨਾ ਕੋਈ ਦਵਾਈ। ਜੇ ਤਾਰਾਂ ਗੰਦੀਆਂ ਤਾਂ ਇੱਕ ਵਾਰ ਦੁਬਾਰਾ ਤੁਸੀਂ ਭਰ ਸਕਦੇ ਆ। ਵੈਸੇ ਤਾਂ ਜੋ ਆਪਾਂ ਹਲਵਾ ਹਲਦੀ ਪਾਈ ਆ, ਉਹਨੇ ਸੈੱਟ ਕਰ ਦੇਣਾ। ਉਸ ਤੋਂ ਨਾਲ ਦੀ ਨਾਲ ਇੱਕ ਤੁਸੀਂ ਪਾਊਡਰ ਚਲਾਉਣਾ ਜ਼ਰੂਰ, ਪਰ ਰਿਪਰੋਮਿਨ ਆਉਂਦਾ ਏ, ਉਹਦੀ ਡੋਜ਼ ਆ 50 ਗ੍ਰਾਮ। ਜੇ ਤੁਸੀਂ ਰਿਪਰੋਮਿਨ ਥੋੜ੍ਹਾ ਕੋਸਟਲੀ ਆ ਜਾਂਦਾ, ਜੇ ਤੁਸੀਂ ਸਸਤਾ ਲੈਣਾ ਤਾਂ ਓਵੀਮਿਨ ਲੈ ਲਓ, ਉਹਦੇ ਵਿੱਚ ਵੀ ਓਮੇਗਾ 3 ਵਗੈਰਾ ਸਾਰਾ ਕੁਛ ਹੁੰਦਾ ਏ। ਜਿਹੜਾ ਰਿਪਰੋਮਿਨ ਆ, ਉਹਦੀ ਸਕਰੀਨ 'ਤੇ ਤੁਹਾਨੂੰ ਫੋਟੋ ਦਿਖ ਜੂਗੀ। ਇਹ ਪਾਉਣਾ ਹੈ ਤੁਸੀਂ 50 ਗ੍ਰਾਮ। ਰਿਪਰੋਮਿਨ ਦੀ ਡੋਜ਼ ਸਿਰਫ 50 ਗ੍ਰਾਮ ਆ ਅਤੇ ਓਵੀਮਿਨ ਦੀ 100 ਗ੍ਰਾਮ ਆ। ਜੇ ਤੁਸੀਂ ਦੋਨੋਂ ਮਿਕਸ ਕਰਕੇ ਵਰਤ ਸਕਦੇ ਆ ਤਾਂ ਰਿਜ਼ਲਟ ਹੋਰ ਜ਼ਿਆਦਾ ਵਧੀਆ। ਫਿਰ ਤੁਸੀਂ 100 ਗ੍ਰਾਮ ਓਵੀਮਿਨ ਲੈ ਲਓ ਅਤੇ 30 ਗ੍ਰਾਮ ਰਿਪਰੋਮਿਨ ਲੈ ਲਓ। ਜਦੋਂ ਤੁਸੀਂ AI ਕਰਾਉਣੀ ਆ ਪਸ਼ੂ ਦੀ ਮੁੜ ਕੇ, ਸੁਬਾਹ ਪਹਿਲਾਂ ਉਹਨੂੰ ਤੁਸੀਂ ਫਨੈਲ ਦੀਆਂ ਗੋਲੀਆਂ ਦੋ ਦੇਣੀਆਂ, ਚਾਹੇ ਰੋਟੀ 'ਚ, ਚਾਹੇ ਨਾਲ 'ਚ, ਚਾਹੇ ਫੀਡ 'ਚ। ਉਸ ਤੋਂ 2-3 ਘੰਟੇ ਬਾਅਦ ਤੁਸੀਂ AI ਕਰਾਉਣ ਦੇਣੀ। AI ਕਰਾਉਣ ਦੇ ਤੁਰੰਤ ਹੀ ਤੁਸੀਂ ਉਹਦੀ ਨਾੜ ਵਿੱਚ ਗਾਰਨੀਅਰ ਐਚ 2 ਤੋਂ 2.5 ml ਜਦੇ ਡਾਕਟਰ ਤੋਂ ਇੰਜੈਕਟ ਕਰਾਉਣਾ ਹੈ। ਉਹਦਾ ਕੰਮ ਕੀ ਆ? ਉਹਨੇ ਨਾਲ ਦੀ ਨਾਲ ਪਸ਼ੂ ਦਾ ਐਗ ਰਿਲੀਜ਼ ਕਰਾ ਦੇਣਾ।
ਐਗ ਰਿਲੀਜ਼ ਹੋਣ ਦੇ ਨਾਲ ਜੋ ਵੀ ਅੰਦਰ ਇੰਜੈਕਸ਼ਨ ਗਿਆ, ਉਹਦੀ AI ਕਰੀ ਆ, ਸਪਰਮ ਨੇ ਐਗ ਵਿੱਚ ਐਂਟਰ ਕਰ ਲੈਣਾ, ਰਹਿਣ ਦੇ ਚਾਂਸ 90% ਹੋ ਜਾਂਦੇ ਆ। ਸਭ ਤੋਂ ਬੜੀ ਸਮੱਸਿਆ ਹੁਣ ਫੇਲ ਹੋਣ ਦੀ ਰਪੀਟਰ ਹੀ ਆ ਰਹੀ ਆ। ਰਪੀਟਰ ਹੋਣ ਦੇ ਕਾਰਨ ਹੀ ਫਾਰਮ, ਕਿਸਾਨ, ਪਸ਼ੂ ਪਾਲਕ ਫੇਲ ਹੋ ਰਹੇ ਆ। ਤੁਸੀਂ ਸਾਡੇ ਨੁਸਖਾ ਵਰਤ ਕੇ ਦੇਖਿਓ, ਰਿਜ਼ਲਟ ਮਿਲੂ।